ਅਸੀਂ ਆਪਣੀਆਂ ਗੱਲਾਂ ਕਰਦੇ, ਪਰ ਪਿੱਛੇ ਇੱਕ ਅਲੱਗੇ ਹੀ ਲੜਾਈ ਲੱਗੀ ਆ। ਉਹ ਦਿਖਾਈ, ਉਹ ਪਿੱਛੇ ਇੱਕ ਅਲੱਗੇ ਹੀ ਲੜਾਈ ਚੱਲਦੀ ਪਈ ਆ। ਉਹ ਯੂਕਰੇਨ ਤੇ ਰਸ਼ੀਆ ਦੀ ਲੜਾਈ ਨਾਲੋਂ ਵੀ ਜ਼ਿਆਦਾ ਔਖਾ ਕੰਮ ਹੋਇਆ ਪਿਆ। ਉਹ ਦੇਖੋ ਕਿੱਦਾਂ ਵਿਚਾਰਾ ਆ ਰਿਹਾ, ਧਿਆਨ ਨਾਲ ਬਈ, ਕਿੱਦਾਂ ਆ ਪਿੱਛੇ ਉਹ ਪਸੀਨੋ ਪਸੀਨੀ ਹੋ ਗਿਆ। ਹਾਲਾਤ ਦੇਖ ਲਓ, ਜੇ ਹੁਣ ਇਸ ਵੀਰ ਦੇ ਨਾਲ ਬੱਚੇ ਬੈਠੇ ਹੋਣ, ਕੋ- ਕੋਈ ਭੈਣ ਬੈਠੀ ਹੋਵੇ ਤਾਂ ਸੱਟ ਚੋਟ ਲੱਗਣ ਦਾ ਖਤਰਾ ਹੈ ਕਿ ਨਹੀਂ?
ਆ ਦੇਖੋ ਡਿੱਗ ਪਿਆ, ਦੇਖੋ ਡਿੱਗ ਪਏ, ਸਾਡੇ ਡਿੱਗ ਪਏ।
ਚਲੋ, ਜੇ ਹੁਣ ਇਹਦੇ ਨਾਲ ਇੱਦਾਂ ਹੀ ਕੋਈ ਬੱਚਾ ਬੈਠਾ ਹੋਵੇ, ਕੋਈ ਬਜ਼ੁਰਗ ਹੋਵੇ, ਕੋਈ ਲੇਡੀ ਹੋਵੇ ਤਾਂ ਖਤਰਾ ਹੋਰ ਵੱਧ ਜਾਂਦਾ। ਔਰ ਆਪਾਂ ਇਹ ਸਿਚੁਏਸ਼ਨ ਸਮਝੀਏ, ਬੱਚਿਆਂ ਨੇ ਸਕੂਲ ਕਿਵੇਂ ਜਾਣਾ, ਕੋਈ ਦਵਾ ਦਾਰੂ ਲੈਣ ਜਾਣਾ ਤਾਂ ਕਿਵੇਂ ਜਾਣਾ, ਕੋਈ ਐਮਰਜੈਂਸੀ ਆ ਜਾਂਦੀ ਹੈ ਕਿਵੇਂ ਜਾਣਾ, ਕੰਮ ਕਾਰ ਤੇ ਕਿਵੇਂ ਜਾਣਾ। ਇਹ ਵੱਡੀ ਤਕਲੀਫ ਹੈ। ਪ੍ਰਸ਼ਾਸਨ ਨੂੰ ਅਣਗੌਲਿਆ ਨਹੀਂ ਕਰਨਾ ਚਾਹੀਦਾ, ਪਹਿਲ ਤੇ ਆਧਾਰ ਤੇ ਇਹਨਾਂ ਦਾ ਹੱਲ ਕਰਨਾ ਚਾਹੀਦਾ ਔਰ ਹੱਲ ਜ਼ਰੂਰੀ ਬਹੁਤ ਹੈ। ਔਰ ਹਾਲ ਦੀ ਘੜੀ ਜਿਹੜੀ ਮੈਂ ਗੱਲ ਕਹੀ ਆ, ਇਹ ਕਹਿੰਦੇ ਕਚਰੇ ਦੀਆਂ ਟਰੈਲੀਆਂ ਅਸੀਂ ਆਪ ਮੰਗਾਈਆਂ, ਤਾਂ ਇਹ ਕਚਰਾ ਤਾਂ ਇਹ ਕਚਰਾ ਕੱਲਾ ਇਸ ਗਲੀ ਤੇ ਨਹੀਂ ਹੈ, ਪ੍ਰਸ਼ਾਸਨ ਦੇ ਸਿਰ ਤੇ ਵੀ ਆ।